ਅਸਲਾਮੁਆਲੇਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਕਮਲਕੌਰ ਦੇ ਕੇਸ ਦੇ ਵਿੱਚੋਂ ਅਮਰਿਤਪਾਲ ਸਿੰਘ ਮਹਿਰੂ ਤੇ ਉਹਨਾਂ ਦੇ ਦੋਨੋਂ ਸਾਥੀ ਵੀਰੋ ਉਹ ਬਰੀ ਹੋਣ ਜਾ ਰਹੇ ਹੈ ਉਹਨਾਂ ਦੇ ਵਕੀਲ ਹਰਪਾਲ ਸਿੰਘ ਖਾਰਾ ਨੇ ਬਹੁਤ ਵੱਡਾ ਖੁਲਾਸਾ ਕਰ ਦਿੱਤਾ ਹੈ ਆਖਰ ਇਹੋ ਜਿਹਾ ਕੀ ਉਹਨਾਂ ਦੇ ਹੱਥ ਆ ਗਿਆ ਹੈ ਕਿ ਵੀਰੋ ਉਹਨਾਂ ਨੇ ਏਡੀ ਵੱਡੀ ਸਟੇਟਮੈਂਟ ਦਿੱਤੀ ਹੈ ਉਹ ਦੋਨਾਂ ਨੂੰ ਸਾਰਿਆਂ ਨੂੰ ਬਰੀ ਕਰਵਾ ਰਿਹਾ ਹੈ ਵੀਰੋ ਪੂਰੀ ਤਫਸੀਲ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਸੁਚਾਲ ਕੇ ਵੀਡੀਓ ਦੇਣੇ ਦੱਸ ਤੇ ਬਾਰ ਚਾਹਨੇ ਆਂ ਹਾਂਜੀ ਪੰਜਾਬੀਓ ਸਤ ਸ੍ਰੀ ਅਕਾਲ ਜਿਵੇਂ ਕਿ ਅਮਰਪਾਲ ਸਿੰਘ ਮਹਿਰੋਂ ਤੇ ਉਹਦੇ ਦੋਵੇਂ ਸਾਥੀ ਇਸ ਕੇਸ ਦੇ ਵਿੱਚੋਂ ਬਰੀ ਹੋਣ ਜਾ ਰਹੇ ਨੇ ਤਾਂ ਹੈਰਾਨੀ ਵਾਲੀ ਗੱਲ ਹੈ ਕਿ ਸੁਣ ਕੇ ਇੱਕ ਵਾਰ ਤਾਂ ਲੱਗਦਾ ਜਿਵੇਂ ਮਜ਼ਾਕ ਜਿਹਾ ਹੁੰਦਾ ਪਰ ਇਹ ਗੱਲ ਬਿਲਕੁਲ ਸੱਚ ਹੈ ਕਿਉਂਕਿ ਜਿਹੜੇ ਬੰਦੇ ਇਹਨਾਂ ਇਨਵੈਸਟੀਗੇਸ਼ਨ ਕਰ ਰਹੇ ਕਿਸ ਦਾ ਯਾਨੀ ਅਮਰਪਾਲ ਸਿੰਘ ਦੇ ਵਕੀਲ ਹਰਪਾਲ ਸਿੰਘ ਖਾਰਾ ਉਹਨਾਂ ਨੇ ਮੂਹਰੇ ਤੁਹਾਨੂੰ ਅੱਜ ਕੁਝ ਬਿਆਨ ਸੁਣਾਵਾਂਗੇ ਅਮਰਪਾਲ ਸਿੰਘ ਮਹਿਰੋਂ ਉਹਦੇ ਸਾਥੀ ਤਿੰਨੋਂ ਜਿਹੜੇ ਬਰੀ ਹੋਣ ਜਾ ਰਹੇ ਨੇ ਔਰ ਕਿੰਨੇ ਹੋ ਰਹੇ ਨੇ ਇਹ ਜਿਹੜਾ ਕਿਹੜਾ ਪੱਥ ਹੱਥ ਲੱਗਿਆ ਉਹਨਾਂ ਦੇ ਕੀ ਸਬੂਤ ਹੈ ਕਿ ਪੁੱਸ ਨੂੰ ਇਹਦੇ ਵਿੱਚ ਝੂਠਾ ਪਾਇਆ ਜਾ ਰਿਹਾ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਇੱਕ ਬੈਗ ਦੇ ਸਮੇਤ ਫੜੇ ਗਏ ਨੇ ਔਰ ਇਹਨੇ ਖਬਰਾਂ ਬੜੀਆਂ ਹੀ ਅਹਿਮ ਨੇ ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਐਕਸਪੋਜ਼ ਹੋ ਚੁੱਕਿਆ ਹੈ ਯਾਨੀ ਇਹਨਾਂ ਦੀ ਐਡੀ ਵੱਡੀ ਚੋਰੀ ਫੜੀ ਗਈ ਹੈ ਕਿ ਤੇਲ ਜਾਣ ਦਾ ਪ੍ਰਬੰਧਨ ਵੀ ਹੋ ਸਕਦੇ ਇਹਦੇ ਵਿੱਚ ਕਿਉਂਕਿ ਮੁੱਖ ਮੰਤਰੀ ਨੇ ਜਿਹੜੀਆਂ ਗੱਲਾਂ ਖੁਦ ਆਪਣੀ ਜ਼ੁਬਾਨ ਦੇ ਵਿੱਚੋਂ ਵਿਰੋਧੀ ਪਾਰਟੀਆਂ ਉੱਤੇ ਤੰਜ ਕਸੇ ਉਹਨਾਂ ਗੱਲਾਂ ਨੂੰ ਲੈ ਕੇ ਅੱਜ ਭਗਵੰਤ ਮਾਨ ਪੰਜਾਬ ਦਾ ਮੌਜੂਦਾ ਮੁੱਖ ਮੰਤਰੀ ਫੜਿਆ ਗਿਆ ਇੱਕ ਬੈਗ ਦੇ ਸਮੇਤ ਬੈਗ ਦੇ ਵਿੱਚ ਐਸਾ ਕੀ ਹੈ ਉਹ ਵੀ ਤੁਹਾਨੂੰ ਦਿਖਾਵਾਂਗੇ ਔਰ ਪਹਿਲਾਂ ਮੈਂ ਖਬਰ ਦਿਖਾਵਾਂਗਾ ਤੁਹਾਨੂੰ ਜਿਹੜੀ ਕਿ ਅਮਰਪਾਲ ਸਿੰਘ ਮਹਿਰੋ ਔਰ ਦੋ ਦੇ ਸਾਥੀ ਬਰੀ ਕਿਵੇਂ ਹੋ ਸਕਦੇ ਨੇ ਬਹੁਤ ਵੱਡਾ ਸਵਾਲ ਪੂਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਔਰ ਪੰਜਾਬ ਦੀ ਪੁਲਿਸ ਦੇ ਸਾਹਮਣੇ ਕਿਉਂਕਿ ਪੁਲਿਸ ਨੇ ਦਰਾਸਲ ਦੇ ਵਿੱਚ ਇੱਕ ਇਹਦੇ ਵਿੱਚ ਬਿਆਨ ਦਰਜ ਕੀਤਾ ਇੱਕ ਦਾਵਾ ਕੀਤਾ ਕਹਿੰਦੇ ਅਮਰਪਾਲ ਸਿੰਘ ਮਹਿਰੋ ਯਾਨੀ ਕਮਲ ਕੌਰ ਦੀ ਮਾਂ ਦੇ ਤੇ ਉਹਦੀ ਭੈਣ ਦੇ ਕਹਿਣ ਦੇ باوجود ਕਿ ਅਮਰਪਾਲ ਸਿੰਘ ਮਹਿਰੋ ਉਹਨਾਂ ਦੇ ਘਰ ਤੱਕ ਜਾਂਦਾ ਸੀ ਦੋ ਚਾਰ ਵਾਰ ਗਿਆ ਜਦੋਂ ਕਿ ਇਹਦਾ ਕਤਲ ਨਹੀਂ ਹੋਇਆ ਸੀ ਉਸ ਤੋਂ ਬਾਅਦ ਉਹਨੂੰ ਬਠੰਡੇ ਬੁਲਾਇਆ ਜਾਂਦਾ ਤੇ ਹਲਦਾ ਕਤਲ ਕੀਤਾ ਜਾਂਦਾ ਇਹ ਐਫ ਆਈ ਆਰ ਦੇ ਵਿੱਚ ਦਰਜ ਕੀਤਾ ਗਿਆ ਔਰ ਬਿਲਕੁਲ ਇਹ ਫੇਕ ਹੈ ਇਹ ਕੌਣ ਕਹਿ ਰਿਹਾ ਅਮਰਤਪਾਲ ਸਿੰਘ ਦੇ ਵਕੀਲ ਔਰ ਪਾਲ ਸਿੰਘ ਖਾਰਾ ਤਾਂ ਪਹਿਲਾਂ ਤੁਸੀਂ ਇਹਨਾਂ ਦੇ ਮੂੰਹੋਂ ਸੁਣੋ ਉਸ ਤੋਂ ਬਾਅਦ ਅਗਲੀ ਅਪਡੇਟ ਬੜੀ ਹੀ ਤਮਾਕੇਦਾਰ ਜਿਹੜੀ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਹੈ ਪੰਜਾਬ ਦੇ ਮੁੱਖ ਮੰਤਰੀ ਦੇ ਬੈਗ ਦੇ ਵਿੱਚੋਂ ਕੀ ਲੱਭਿਆ ਉਹ ਵੀ ਤੁਹਾਡੇ ਅੱਜ ਸਾਹਮਣੇ ਧਰ ਦੇਣਾ ਸੁਣੋ ਅਮਰਤਪਾਲ ਸਿੰਘ ਮਹਿਰੋ ਵਾਲਾ ਕੇਸ ਹੈ ਇਹ ਟੈਕ ਪਊਗਾ ਅਦਾਲਤ ਦੇ ਵਿੱਚ ਨਹੀਂ ਇੱਕ ਕਨਾਲਾ ਕੀ ਸੀ ਜਿੰਨਾ ਮਰਜੀ ਕਰ ਜੋ ਮਰਜੀ ਇਨਵੈਸਟੀਗੇਸ਼ਨ ਕਰ ਲੈ ਇਹ ਪਹਿਲੀ ਐਫ ਆਈ ਆਰ ਹੀ ਕਰਕੇ ਇਹ ਪੁਛਤਾਉਣਗੇ ਇਹਨਾਂ ਨੇ ਐਫ ਆਈ ਆਰ ਹੀ ਗਲਤ ਕਰਿਆ ਜਿਹੜਾ ਬੰਦਾ ਉਹਨਾਂ ਦਾ ਇਨਾ ਕਚੜ ਫੈਰੀ ਹੈ ਉਹ ਉਹਨਾਂ ਦੇ ਘਰੇ ਨਹੀਂ ਜਾ ਸਕਦਾ ਪੋਸਿਬਲ ਨਹੀਂ ਕਿ ਵੇ ਜਾਊਗਾ ਜੇ ਪੁਲਿਸ ਕੋਲ ਕੋਈ ਸਬੂਤ ਹੋਏ ਫਿਰ ਪੁਲਿਸ ਕੋਲ ਕੋਈ ਸਬੂਤ ਨਹੀਂ ਹੁੰਦਾ ਕੰਚ ਨੂੰ ਮਾਰਿਆ ਕਿਨੇ ਕਚ ਨੂੰ ਮਾਰਨ ਦੀ ਗੱਲ ਹੈ ਇਸ ਤਰ੍ਹਾਂ ਹੈ ਤੇ ਦੋ ਬੰਦੇ ਘਰ ਫੜੇ ਨੇ ਇਹਨਾਂ ਦਾ ਅੱਜ ਪੁੱਛੋ ਪੁਲਿਸ ਦੇ ਕੋਲ ਬੰਦਾ ਇਹ ਜਨਾਨੀ ਮਾਰੀ ਕਰਕੇ ਮਰੀ ਕਾਰਨ ਕੀ ਪ੍ਰੈਸ਼ਰ ਜਦੋਂ ਉਹਨਾਂ ਨੂੰ ਤੁਸੀਂ ਪਾਸੇ ਲੈ ਜਾਓਗੇ ਚਲਾਨ ਪੇਸ਼ ਹੋ ਜਾਊਗਾ ਜੇ ਚਲੇ ਜਾਣਗੇ ਇਹ ਬੰਦੇ ਕਹਿੰਦੇ ਅਸੀਂ ਮਾਰੀ ਮਿਲੇ ਉਹ ਤਾਂ ਮੁੰਡਿਆਂ ਨੂੰ ਜਿੰਨਾ ਤੇ ਐਜੂਕੇਸ਼ਨ ਨੇ ਜਨਾਇ ਚੰਦਾ ਮਰਡਰ ਕੀਤਾ ਉਹ ਜਿਹੜੇ ਨੇ ਮੈਂ ਬਾਹਰ ਗਿਆ ਸੀ ਪਹਿਲਾਂ ਮੇਰੇ ਜੂਨੀਅਰ ਪੇਸ਼ ਹੋਇਆ ਸੀ ਰਜੋਸ਼ ਸਿੰਘ ਭੁੱਲਾ ਤਾਂ ਅੱਜ ਮੈਂ ਪੇਸ਼ ਹੋਇਆ ਰਿਮਾਰਡ ਦੇ ਵਿੱਚ ਮੈਂ ਬਹਿਸ ਕਰਕੇ ਆਇਆ ਪਾਲ ਸਿੰਘ ਮੈਨੂੰ ਯੂਈਈ ਭਾਰ ਹੋ ਗਿਆ ਫਲਾਈਟ ਫੜ ਕੇ ਮਟਰ ਤੋਂ ਬਾਅਦ ਅਮਰਪਾਲ ਸਿੰਘ ਨੂੰ ਪੇਸ਼ ਹੋਣਾ ਚਾਹੀਦਾ ਸੀ ਇਨਵੈਸਟੀਗੇਸ਼ਨ ਜੁਆਇਨ ਕਰਨੀ ਚਾਹੀਦੀ ਸੀ ਕੀ ਹੈ ਜਾਂ ਨਹੀਂ ਗਿਆ ਜਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਤਾਂ ਤੁਸੀਂ ਲਬਜ ਕਿਹਾ ਹੈ ਕਿ ਜੇ ਮੈਂ ਜਾਊਂਗਾ ਤੇ ਪੰਜ ਸੱਤ ਮਾਰ ਕੇ ਜਾਊਂਗਾ ਇਹ ਲਬਜ ਕਿਹਾ ਨਾ ਨਹੀਂ ਕਿ ਕਿ ਬੀਨਸ ਇੰਡੀਆ ਤੋਂ ਬਾਹਰ ਨਹੀਂ ਹੈ ਆਪਾਂ ਆਪਰਤ ਪਾਰ ਮਹਿਰੋ ਦੀ ਆਵਾਜ਼ ਹੈ ਜਾਂ ਨਹੀਂ ਹੈ ਚਾਹ ਤਿੱਕਰ ਐਫਐਸਐਲ ਦੇ ਵਿੱਚੋਂ ਵੀਡੀਓ ਉਹ ਨਹੀਂ ਆਉਂਦੀ ਹੋਂਦਾ 63B ਦਾ ਸਰਟੀਫਿਕੇਟ ਨਹੀਂ ਆਉਂਦਾ ਇਹ ਕਿਤੇ ਮੋਬਾਈਲ ਚੋਂ ਆਈ ਹੈ ਐਫਐਸ ਦੀ ਕਲੀਅਰ ਕਰੂਗੀ ਕਿ ਵਾਕਿਆ ਹੀ ਆਵਾਜ਼ ਉਸ ਦੀ ਹੈ ਚਾਹੇ ਐਫਐਸਐਲ ਕਹੇ ਵੀ ਤੇ ਪਾਰ ਮਹਿਰੋ ਦੀ ਸਟੇਟਮੈਂਟ ਸਹੀ ਹੈ ਜਾਂ ਗਲਤ ਹੈ ਪਰ ਅੱਜ ਦੇ ਹਾਲਾਤ ਇਹਨਾਂ ਤੇ ਬੈਠਕ ਨੀ ਹੋ ਤਾਂ ਸੁਣ ਲਿਆ ਤੁਸੀਂ ਜਿਵੇਂ ਕਿ ਅਮਰ ਪਾਰਸਨ ਮਹਿਰੋਂ ਦੇ ਵਕੀਲ ਹਰਪਾਲ ਸਿੰਘ ਖਾਰਾ ਬਣੀਓ ਇੱਕ ਬਹੁਤ ਵੱਡਾ ਬਿਆਨ ਦਿੱਤਾ ਗਿਆ। ਯਾਨੀ ਪੰਜਾਬ ਦੀ ਪੁਲਿਸ ਬਠਿੰਡੇ ਦੀ ਉਹ ਕਹਿੰਦੇ ਇਹ ਝੂਠੀ ਪੈ ਚੁੱਕੀ ਹੈ। ਇਹਨਾਂ ਕੋਲ ਕੋਈ ਸਬੂਤ ਨਹੀਂ ਹੈ ਔਰ ਅਸੀਂ ਇਹਨਾਂ ਤਿੰਨ ਜਣਿਆਂ ਨੂੰ ਬਰੀ ਕਰਵਾਵਾਂਗੇ। ਇਹ ਹਰਪਾਲ ਸਿੰਘ ਖਾਰਾ ਯਾਨੀ ਜਿਹੜੇ ਵਕੀਲ ਨੇ ਉਹਨਾਂ ਦਾ ਬਿਆਨ ਹੈ। ਕਦੇ ਅਸੀਂ ਬਹਿਸ ਕਰਕੇ ਆਏ ਆਂ। ਔਰ ਮੈਂ ਇਹਨਾਂ ਗੱਲਾਂ ਨੂੰ ਝੂਠ ਮੰਨਦਾ ਕਿ ਪੁਲਿਸ ਦੇ ਕੋਲ ਕੋਈ ਵੀ ਐਵੀਡੈਂਸ ਨਹੀਂ ਹੈਗਾ ਕਿ ਉਹਨਾਂ ਦੇ ਘਰੇ ਅਮਰਪਾਲ ਸਿੰਘ ਮੈਰੋ ਜਾਂਦਾ ਸੀ ਜਾਂ ਨਹੀਂ ਇਹ ਹਲੇ ਤੱਕ ਕੋਈ ਤੈਅ ਨਹੀਂ ਹੋਈ ਔਰ ਦੂਜੇ ਪਾਸੇ ਆਜੋ ਪੰਜਾਬ ਦਾ ਮੌਜੂਦਾ ਮੁੱਖ ਮੰਤਰੀ ਫੜਿਆ ਗਿਆ ਕਿਉਂ ਫੜਿਆ ਗਿਆ ਦਰਾ ਸਾਲ ਦੇ ਵਿੱਚ ਇੱਕ ਬੈਗ ਨੇ ਫਸਾ ਦਿੱਤਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਦੇ ਅਕਾਲੀ ਦਲ ਔਰ ਕਦੇ ਕਾਂਗਰਸ ਪਾਰਟੀ ਦੇ ਉੱਤੇ ਕੰਜ ਕਸਿਆ ਕਰਦੇ ਸੀ ਸਿਰਫ ਇਹਨਾਂ ਗੱਲਾਂ ਨੂੰ ਦੇਖ ਕੇ ਕਿਉਂਕਿ ਲੁਧਿਆਣੇ ਦੇ ਵਿੱਚ ਚੋਣਾ ਨੇ ਅਕਸਰ ਤੁਸੀਂ ਸਾਰੇ ਜਾਣਦੇ ਹੋ ਪਰ ਪੰਜਾਬ ਦੇ ਮੁੱਖ ਮੰਤਰੀ ਇੱਕ ਪਾਸੇ ਐਡਮਿਟ ਹੁੰਦੇ ਨੇ ਪੀਜੀਆਈ ਦੇ ਵਿੱਚ ਕਿਉਂਕਿ ਉਹਨਾਂ ਦੇ ਥੋੜਾ ਜਿਹਾ ਲੀਵਰ ਨੂੰ ਲੈ ਕੇ ਯਾਨੀ ਸਿਹਤ ਨੂੰ ਲੈ ਕੇ ਖਰਾਬੀ ਆ ਗਈ ਹੈ ਤਾਂ ਅਸੀਂ ਵੀ ਕਾਮਨਾ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਲਦ ਠੀਕ ਹੋਣ ਪਰ ਆਹ ਜਿਹੜਾ ਬੈਗ ਫੜਿਆ ਗਿਆ ਇਸ ਬੈਗ ਨੇ ਪੰਜਾਬ ਦੇ ਮੁੱਖ ਮੰਤਰੀ ਦੀ ਦਸ਼ਾ ਪਲਟ ਕੇ ਰੱਖ ਦਿੱਤੀ ਹੈ ਪੂਰੇ ਪੰਜਾਬ ਦੇ ਅੰਦਰ ਤਾਂ ਬੈਗ ਦੇ ਵਿੱਚ ਕੀ ਹੈ ਪਰ ਤੁਸੀਂ ਇਹ ਸੋਲੋ ਉਸ ਤੋਂ ਬਾਅਦ ਮਾਮਲਾ ਦੱਸਾਂਗੇ ਕਿ ਹੋਇਆ ਕੀ। ਸੁਣੋ। ਮੇਰੇ ਆਪ ਦੇ ਵਿੱਚ ਜਿਹੜੀ ਆ ਤੁਸੀਂ ਜੱਟ ਦੇਖ ਰਹੇ ਹੋ ਇਹ ਜੱਟ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ अरोड़ा ਵੰਡ ਰਹੇ ਨੇ। ਇਹ ਕਹਿੰਦਾ ਸਕੂਲੀ ਕਹਿੰਦਾ ਬੱਚਿਆਂ ਦੇ ਚਾਹੇ ਸਕੂਲ ਨੂੰ ਵਰਤ ਲੋ ਚਾਹੇ ਜਿਹੜੀ ਆ ਉਹ ਕੱਪੜੇ ਪਾ ਲੋ ਕਿਵੇਂ ਮਰਜ਼ੀ ਵਰਤ ਲੋ। ਮਤਲਬ ਇਹ ਕਿੱਟਾਂ ਵੰਡੀਆਂ ਜਾ ਰਹੀਆਂ। ਚੋਣ ਕਮਿਸ਼ਨ ਦੀਆਂ ਹਦਾਇਤਾਂ ਹੁੰਦੀਆਂ ਕਿ ਤੁਸੀਂ ਵੋਟਰਾਂ ਨੂੰ ਲਿਭਾਉਣ ਦੇ ਲਈ ਕੁਝ ਵੀ ਨਹੀਂ ਕਰਦੇ ਸਕੇ। ਪਰ ਇੱਥੇ ਸੰਜੀਵ अरोड़ा ਜੀ ਜਿਹੜੇ ਆ ਉਹ ਕਿੱਟ ਦੇ ਵਿੱਚ ਕੱਲੇ ਕੱਟੀ ਨਹੀਂ ਇਹਦੇ ਨਾਲ ਬੱਚਿਆਂ ਦੇ ਲਈ ਇੱਕ ਨੋਟਬੁੱਕ ਨੋਟਬੁੱਕ ਵੰਡੀ ਜਾ ਰਹੀ ਹੈ ਇੱਕ ਨਾਲ ਜਿਓਮੈਟਰੀ ਵੰਡੀ ਜਾ ਰਹੀ ਹੈ ਮੈਨੂੰ ਲੱਗਦਾ ਸਿੱਖਿਆ ਕ੍ਰਾਂਤੀ ਤਹਿਤ ਵੀ ਇਹ ਸਮਾਨ ਹੋ ਸਕਦਾ ਹੈ ਕਿਉਂਕਿ ਸਿੱਖਿਆ ਕ੍ਰਾਂਤੀ ਇਹ ਆ ਵੀ ਜਿਹੜੇ ਬੱਚੇ ਸਕੂਲੀ ਬੈਗ ਨਹੀਂ ਲੈ ਸਕਦੇ ਉਹਨਾਂ ਨੂੰ ਰੋੜਾ ਹੀ ਦੇ ਰਿਹਾ ਫਿਰ ਉਹਦੇ ਉੱਤੇ ਜਿਹੜਾ ਕਿ ਉਹ ਸੀ ਮਾਈਆਂ ਨੂੰ 100000 ਰੁਪਿਆ ਦੇਣਾ ਉਹ ਤਾਂ ਹਜੇ ਆਇਆ ਨਹੀਂ ਪਰ ਮਾਈਆਂ ਲਈ ਸੂਟ ਜ਼ਰੂਰ ਆ ਗਿਆ ਆਹ ਸੂਟ 5 ਮੀਟਰ ਦਾ ਜਿਹੜਾ ਸੂਟ ਹੈ ਉਹ ਨਾਲ ਵੰਡਿਆ ਜਾ ਰਿਹਾ ਹੈ ਇਹ ਸਾਰੇ ਕਿਟ ਤਿਆਰ ਕਰਕੇ ਘਰੋ ਘਰੀ ਪਹੁੰਚਾਈ ਜਾ ਰਹੀ ਹੈ ਤਾਂ ਸੁਣ ਲਓ ਤੁਸੀਂ ਜਿਵੇਂ ਕਿਟਾਂ ਦੇ ਵਿੱਚ ਇੱਕ ਨੋਟਬੁੱਕ ਦਿੱਤੀ ਜਾ ਰਹੀ ਹੈ ਇੱਕ ਜਿਓਮੈਟਰੀ ਦਿੱਤੀ ਜਾ ਰਹੀ ਹੈ ਔਰ ਦੂਜੇ ਪਾਸੇ ਬੀਬੀਆਂ ਲਈ ਕਿ ਕਸੂਟ ਦਿੱਤਾ ਜਾ ਰਿਹਾ 5 ਮੀਟਰ ਦਾ ਯਾਨੀ ਇਹਨਾਂ ਦਾ ਮਾਮਲਾ ਕੀ ਹੈ ਮਾਮਲਾ ਲੋਕਾਂ ਨੂੰ ਲੁਭਾਉਣ ਦਾ ਯਾਨੀ ਆਪਣੇ ਜਾਲ ਦੇ ਵਿੱਚ ਫਸਾਉਣ ਦਾ ਕਿ ਵੋਟਾਂ ਲਈਆਂ ਜਾਣ ਪੰਜਾਬ ਦੇ ਮੁੱਖ ਮੰਤਰੀ ਨੂੰ ਪਤਾ ਨਹੀਂ ਕਿ ਚੋਣ ਜਾਬਤਾ ਜਦੋਂ ਲੱਗਦਾ ਹੈ ਤਾਂ ਉਹ ਚੋੜ ਕਮਿਸ਼ਨ ਦੀ ਹਦਾਇਤ ਹੁੰਦੀ ਹੈ ਕਿ ਕੋਈ ਵੀ ਪੈਸਾ ਨਹੀਂ ਵੰਡ ਸਕਦਾ ਕੋਈ ਵੀ ਚੀਜ਼ ਨੂੰ ਵੰਡ ਕੇ ਆਪਣੀ ਔਰ ਕਿਸੇ ਨੂੰ ਉਹ ਕਰਸ਼ਤ ਨਹੀਂ ਕਰ ਸਕਦਾ ਇਹ ਪੰਜਾਬ ਦੇ ਮੁੱਖ ਮੰਤਰੀ ਭੁੱਲ ਚੁੱਕੇ ਨੇ ਪਰ ਦਰਾਂ ਸਾਲ ਦੇ ਵਿੱਚ ਜਿਹੜਾ ਇਹ ਹੁਣ ਕਿੱਟਾਂ ਵੰਡ ਰਹੇ ਨੇ ਇਹਨਾਂ ਦਾ ਅਰੋੜਾ ਸਾਹਿਬ ਉੱਥੋਂ ਕਹਿੰਦੇ ਸੀਟ ਕੱਢਣ ਵਾਲਾ ਤਾਂ ਉਹਨਾਂ ਨੇ ਕਿੱਟਾਂ ਬੰਨਣੀਆਂ ਸ਼ੁਰੂ ਕਰ ਦਿੱਤੀਆਂ ਪੂਰੇ ਲੁਧਿਆਣਾ ਇਲਾਕੇ ਦੇ ਵਿੱਚ ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਬਹੁਤ ਵੱਡੇ ਵੱਡੇ ਸਵਾਲ ਉੱਠੇ ਨੇ ਜੋ ਕਿ ਇੱਕ ਪਾਸੇ ਮਜੀਠੀਆ ਸਾਹਿਬ ਵੀ ਫਸ ਗਏ ਨੇ ਵਿਕਰਮ ਸਿੰਘ ਮਜੀਠੀਆ ਇੱਕ ਇਹਨਾਂ ਦੇ ਮੰਤਰੀ ਨੂੰ ਲੈ ਕੇ ਜਿਹੜਾ ਕਿ ਬਹੁਤ ਹੀ ਅਸਲੀਲ ਵੀਡੀਓ ਦਾ ਦਾਬਾ ਕਰ ਦਿੱਤਾ ਦਰਅਸਲ ਦੇ ਵਿੱਚ ਇਹਨਾਂ ਦੇ ਜਿਹੜਾ ਉਹ ਮੰਤਰੀ ਹੈ ਉਹ ਉਹਦੀ ਘਰਵਾਲੀ ਦੇ ਨਾਲ ਹੀ ਉਹਨਾਂ ਦੀਆਂ ਵੀਡੀਓ ਜਾਂ ਫੋਟੋਆਂ ਸੀ ਐਸ ਕਰਕੇ ਵਿਕਰਮ ਸਿੰਘ ਮਜੀਠੀਆ ਵੀ ਅੱਜ ਫਸ ਗਏ ਨੇ ਤਾਂਉਣ ਵਾਲੇ ਸਮੇਂ ਦੇ ਵਿੱਚ ਭਗਵਾਨਤ ਮਾਨ ਸਰਕਾਰ ਦੀ ਦਸ਼ਾ ਕੀ ਹੋ ਰਹੀ ਹੈ ਇਹ ਤੁਹਾਡੇ ਸਾਹਮਣੇ ਆ ਔਰ ਅਮਰਪਾਲ ਸਿੰਘ ਨੂੰ ਲੈ ਕੇ ਖਬਰ ਇਹ ਹੈ ਕਿ ਭਾਈ ਉਹ ਤਿੰਨੋਂ ਜਣੇ ਬਰੀ ਹੋ ਸਕਦੇ ਨੇ ਉਹਨਾਂ ਦੇ ਵਕੀਲ ਦਾ ਦਾਵਾ ਹੈ ਤਾਂ ਹੀਗਾ ਪੰਜਾਬ ਵਾਲਿਓ ਜੁਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨਾਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਵੀਰੋ ਸੁਣਨ ਨੂੰ ਤਾਂ ਗੱਲ ਵਾਕੇ ਮਜ਼ਾਕ ਲੱਗਦੀ ਹੈ ਤੁਸੀਂ ਪੂਰੀ ਡਿਟੇਲ ਸੁਣੀ ਹੈ ਹਰਪਾਲ ਸਿੰਘ ਖਾਰਾ ਦੀ ਵੀ ਗੱਲ ਸੁਣੀ ਹੈ ਉਹ ਕਹਿ ਰਿਹਾ ਹੈ ਕਿ ਪੁਲਿਸ ਕਿਸੇ ਵੀ ਬੰਦੇ ਨੂੰ ਫੜ ਕੇ ਉਨਕੋ ਮਨਾ ਸਕਦੀ ਹੈ ਕਿ ਕਾਂਟ ਮੈਂ ਕੀਤਾ ਵੈ ਇਹਨੂੰ ਸੋਦਾ ਮੈਂ ਲਾਇਆ ਵੈ ਇਹ ਗੱਲ ਬਿਲਕੁਲ ਠੀਕ ਹੈ ਪੁਲਿਸ ਜਿਹਨੂੰ ਚਾਰ ਡੰਡੇ ਮਾਰਦੀ ਹੈ ਉਹ ਮੰਨ ਜਾਂਦਾ ਵੈ ਦੂਸਰਾ ਕਹਿੰਦੇ ਐ ਕਿ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ ਐਫ ਆਈ ਆਰ ਦੇ ਵਿੱਚ ਉਹਨਾਂ ਨੇ ਆਪਣੇ ਕੋਲੋਂ ਕੁਝ ਦਫਾਤ ਜ਼ਿਆਦਾ ਲਾ ਦਿੱਤੀਆਂ ਵੈ ਜਿਹੜੀਆਂ ਦਫਾਤ ਬੰਦੀਆਂ ਨਹੀਂ ਐ ਜਿਸ ਕਰਕੇ ਇਹ ਐਫ ਆਈ ਆਰ ਕਮਜ਼ੋਰ ਹੋ ਗਈ ਹੈ ਦੂਸਰਾ ਉਹ ਕਹਿੰਦੇ ਕਿ ਜਿੰਨੀ ਦੇ ਤੱਕ ਫੋਰਨਜ਼ਿਕ ਇੱਕ ਦਾ ਟੈਸਟ ਨਹੀਂ ਹੋ ਜਾਏਗਾ ਜਿਹੜੀ ਆਵਾਜ਼ ਹੈ ਜਿਹੜੀ ਕਾਲ ਹੈ ਜਿੰਨੇ ਦੇ ਤੱਕ ਉਹਦਾ ਟੈਸਟ ਨਹੀਂ ਹੋਏਗਾ ਪਤਾ ਨਹੀਂ ਚਲੇਗਾ ਕਿ ਵਾਕਈ ਜਨੂਨ ਹੈ ਇਹਨੂੰ ਐਡਿਟ ਕੀਤਾ ਗਿਆ ਹੈ ਵਾ ਕੀ ਹੈ ਉਨੀ ਦੇਰ ਤੱਕ ਇਹ ਇਸ ਚੀਜ਼ ਦਾ ਨਹੀਂ ਸਾਬਤ ਹੋਏਗੀ ਕਿ ਅਮਰਪਾਲ ਸਿੰਘ ਮਹਿਰੂ ਵਾਕਿਆ ਹੀ ਇਸ ਕਾਂਠ ਦਾ ਮੇਨ ਕਰਦਾਰ ਹੈ ਜਾਂ ਕਿ ਨਹੀਂ ਹੈ ਕਿਉਂਕਿ ਗੱਲ ਡਾਊਟਫੁਲ ਹੈ ਤੇ ਸ਼ੱਕ ਦੀ ਬੁਨਿਆਦ ਤੇ ਕਿਸੇ ਵੀ ਵਿਅਕਤੀ ਨੂੰ ਸਜ਼ਾ ਨਹੀਂ ਦਿੱਤੀ ਜਾ ਸਕਦੀ ਕਿਉਂਕਿ ਮਾਮਲਾ ਬਹੁਤ ਜ਼ਿਆਦਾ ਹਾਈ ਫੜ ਗਿਆ ਹੋਇਆ ਹੈ ਇਸ ਕਰਕੇ ਉਹਨਾਂ ਨੂੰ ਡਰੇਗਾ ਹੋਵੇ ਕਿ ਕਿਤੇ ਪੰਜਾਬ ਪੁਲਿਸ ਅਮਰਪਾਲ ਸਿੰਘ ਮਹਿਰੂ ਦਾ ਇਨਕਾਊਂਟਰ ਨਾ ਕਰ ਦਵੇ ਉਹਨਾਂ ਨੇ ਕੋਰਟ ਦੇ ਅੰਦਰ ਰਿਟ ਦਾਇਰ ਕੀਤੀ ਹੈ ਤਾਂ ਕਿ ਉਹ ਕੋਰਟ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰੇ ਉਹਨਾਂ ਦੀ ਜ਼ਮਾਨਤ ਦਵੇ ਤੇ ਫਿਰ ਉਹ ਕਹਿੰਦੇ ਕਿ ਅਮਰਪਾਲ ਸਿੰਘ ਮਹਿਰੂ ਅਸੀਂ ਸਟੈਂਡਰਡ ਕਰਵਾਵਾਂਗੇ ਪੁਲਿਸ ਸਾਹਮਣੇ ਪੇਸ਼ ਕਰਾਂਗੇ ਕੇਸ ਲੜਾਂਗੇ ਤੇ ਉਹਨਾਂ ਨੂੰ ਰਹਾ ਕਰਵਾ ਲਾਂਗੇ ਵੀਰੋ ਤੁਹਾਨੂੰ ਕੀ ਲੱਗਦਾ ਹੈ ਜਿਹੜੀ ਹਰਪਾਲ ਸਿੰਘ ਖਾਰ ਦੀ ਗੱਲ ਹੈ ਉਹਦੇ ਵਿੱਚ ਕੀ ਵਜ਼ਨ ਹੈ ਇਹ ਸੱਚ ਹੈ ਜਾਂ ਕਿ ਨਹੀਂ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਜ਼ਰੂਰ ਲਾਜ਼ਮੀ ਕਰਨਾ ਆਪਾਂ ਤੇ ਸਾਰਾ ਖਿਆਲ ਕਰਨਾ ਦਵਾ ਯਾਦ ਰੱਖਣਾ ਅੱਲਾ ਫੇ